ਮਣੀ ਲਿਆ, ਕੱਢ ਲੈ ਮਣੀ, ਕੱਢ ਲੈ।
ਸਤਿ ਸ਼੍ਰੀ ਅਕਾਲ, ਟੂਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਚਾਰ ਜੂਨ ਸੀ, ਜਿਸ ਦੇ ਵਿੱਚ ਅੱਜ ਨਤੀਜੇ ਆਉਣੇ ਸੀ। ਬੜੀਆਂ ਆਸਾਂ ਲਗਾ ਰਹੀ ਲਗਾਈਆਂ ਜਾ ਰਹੀਆਂ ਸੀ, ਕੌਣ ਜਿੱਤੂ, ਕੌਣ ਹਾਰੂਗਾ, ਪਰ ਸੰਗਰੂਰ ਤੋਂ ਮੀਤ ਹੇਅਰ ਵੱਡੀ ਲੀਡ ਲੈ ਕੇ ਜਿੱਤੇ ਨੇ ਤੇ ਬਰਨਾਲਾ ਪਹੁੰਚੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾਵਾਂਗੇ, ਜੋ ਕਿ ਅੱਜ ਉਹ ਬਰਨਾਲਾ ਪਹੁੰਚੇ ਨੇ। ਬਰਨਾਲਾ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਦੇਖਦੇ ਰਹੋ ਟੂਡੇ ਨਿਊਜ਼।
ਜਿਹੜੀ ਫੋਟੋ ਕਰ ਵੀਰ ਜੀ, ਮਾੜ ਜਿਹਾ ਸਾਈਡ ਤੇ। ਹਾਂ।
ਦੇਖੋ, ਮੈਂ ਧੰਨਵਾਦ ਕਰਦਾ ਸੰਗਰੂਰ ਦੇ ਲੋਕਾਂ ਦਾ, ਬਰਨਾਲੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਸੱਤ ਸਾਲ ਚ ਤੀਜੀ ਵਾਰੀ ਜਿਹੜਾ ਲਗਾਤਾਰ ਜਿਹੜੀ ਜਿੱਤ ਹੈ ਉਹ ਦਿੱਤੀ ਹੈ। ਤੇ ਖਾਸ ਤੌਰ ਤੇ ਧੰਨਵਾਦ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਿਨ੍ਹਾਂ ਨੇ ਧੁੱਪ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਦਿਨ ਰਾਤ ਜਿਹੜਾ ਇੱਕ ਪਿਛਲੇ ਢਾਈ ਮਹੀਨਿਆਂ ਤੋਂ ਕਰੀ ਰੱਖਿਆ। ਤੇ ਜਿਵੇਂ ਮੈਂ ਪਹਿਲਾਂ ਵੀ ਸਾਰੇ ਭਾਸ਼ਣਾਂ 'ਚ, ਸਾਰੀ ਸਾਰੀ ਇੰਟਰਵਿਊ 'ਚ ਮੈਂ ਕਹਿੰਦਾ ਰਿਹਾ ਵੀ ਸਾਡੇ ਵਰਕਰ ਇਸ ਵਾਰੀ ਸਰਪੰਚੀ ਤਰ੍ਹਾਂ ਇਲੈਕਸ਼ਨ ਲੜ ਰਹੇ ਆ, ਕਿਉਂਕਿ ਇਹ ਇਲੈਕਸ਼ਨ ਸਾਡੇ ਲਈ ਬੜੀ ਇੰਪੋਰਟੈਂਟ ਸੀ, ਕਿਉਂਕਿ ਸੰਗਰੂਰ ਅਸੀਂ ਕਹਿਣਾ ਵੀ ਸਾਡੀ ਰਾਜਧਾਨੀ ਹੈ, ਇੱਥੋਂ ਬੂਟਾ ਲੱਗਿਆ ਜੇ ਪੰਜਾਬ ਦੇ ਵਿੱਚ ਸਰਕਾਰ ਬਣੀ। ਸੋ ਇਸੇ ਕਰਕੇ ਸਾਰੇ ਵਰਕਰਾਂ ਨੇ ਜ਼ੋਰ ਲਾਇਆ, ਮਿਹਨਤ ਕੀਤੀ, ਜਿਹਦੇ ਕਰਕੇ ਰਿਕਾਰਡ ਤੋੜ ਜਿਹੜੀ ਜਿੱਤ ਹੈ ਉਹ ਸੰਗਰੂਰ ਤੋਂ ਪ੍ਰਾਪਤ ਜਿਹੜੀ ਆ ਹੋਈ ਹੈ। ਸੋ ਮੈਂ ਜਿੱਥੇ ਵਰਕਰਾਂ ਧੰਨਵਾਦ ਕਰਦਾ, ਉੱਥੇ ਸਾਰੇ ਅਹੁਦੇਦਾਰਾਂ ਦਾ, ਸਾਰੇ ਚੇਅਰਮੈਨਾਂ ਦਾ, ਮੇਰੇ ਸਾਰੇ ਸਾਥੀ ਜਿਹੜੇ ਐਮਐਲਏ ਸਾਹਿਬਾਨ, ਮੈਂ ਉਹਨਾਂ ਦਾ ਵੀ ਬਹੁਤ ਰਿਣੀ ਆ, ਮੰਤਰੀ ਜੀ ਦਾ ਤੇ ਖਾਸ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਦਾ। ਉਹਨਾਂ ਨੇ ਵੀ ਆਪਦੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜੀ ਤੇ ਸਾਰਿਆਂ ਨੇ ਬਹੁਤ ਜ਼ੋਰ ਲਾਇਆ। ਮੈਂ ਬਰਨਾਲੇ ਦੇ ਲੋਕਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦੀਆਂ ਰਿਸ਼ਤੇਦਾਰੀਆਂ 'ਚ ਵੀ ਸਾਰੇ ਕਿਤੇ ਫੋਨ ਕਰ ਕਰ ਕਿਹਾ ਵੀ ਭਾਈ ਸਾਡਾ ਮੁੰਡਾ ਖੜਾ, ਸਾਡਾ ਭਰਾ ਖੜਾ, ਇਹਦਾ ਸਾਥ ਦਿਓ, ਜਿਹਦੇ ਕਰਕੇ ਮੈਂ ਸਮਝਦਾ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਸੰਗਰੂਰ 'ਚੋਂ ਹੋਈ ਹੈ। ਸੋ ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਪਹਿਲਾਂ ਵੀ ਕੰਮ ਕੀਤਾ ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀਆਂ ਉਮੀਦਾਂ ਬਰਨਾਲੇ ਦੇ, ਸੰਗਰੂਰ ਦੇ ਲੋਕਾਂ ਨੇ ਮੇਰੇ ਤੋਂ ਲਾਈਆਂ ਨੇ, ਮੈਂ ਮਿਹਨਤ ਕਰੂੰਗਾ ਤੇ ਉਹਨਾਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਤੁਸੀਂ ਮੁੱਦੇ ਚੱਕਦੇ ਰਹੇ ਹੋ, ਹੁਣ ਸੈਂਟਰ ਦੀ ਗੱਲ ਕਰੀਏ ਤਾਂ ਕਿਸ ਤਰੀਕੇ ਦੇ ਮੁੱਦੇ ਨੇ ਜਿਹੜੇ ਮੁੱਖ ਰਹਿਣ ਵਾਲੇ?
ਦੇਖੋ, ਬੜੇ ਮੁੱਦੇ ਆ, ਵਪਾਰੀਆਂ ਦੇ ਮੁੱਦੇ ਆ, ਕਿਸਾਨਾਂ ਦੇ ਮੁੱਦੇ ਆ, ਮਜ਼ਦੂਰਾਂ ਦੇ ਮੁੱਦੇ ਆ, ਸਾਰੇ ਵਰਗਾਂ ਦੇ ਮੁੱਦੇ ਆ।
ਆ ਛੇ ਹਜ਼ਾਰ ਕਰੋੜ ਤੁਹਾਡਾ ਆਰਡੀਐਫ ਦਾ ਰੋਕੀ ਬੈਠੇ ਆ। ਬੜੇ ਮਜ਼ਦੂਰਾਂ ਦੇ ਮੁੱਦੇ ਆ ਜਿਹਦੇ 'ਚ ਹਰਿਆਣੇ ਸਾਡਾ ਗਵਾਂਢੀ ਸੂਬਾ ਦੇ ਪੰਜਾਬ 'ਚ ਵਿਤਕਰਾ ਜਿਹੜਾ ਕੀਤਾ ਜਾਂਦਾ ਹਨਾ। ਸੋ ਸਾਰਿਆਂ ਦੀ ਲੜਾਈ ਜਿਹੜੀ ਹੈ ਉੱਥੇ ਲੜਾਂਗੇ, ਡਿਵੈਲਪਮੈਂਟ ਦੀ ਲੜਾਈ ਵੀ ਉੱਥੇ ਲੜਾਂਗੇ, ਕਿਉਂਕਿ ਰੁਜ਼ਗਾਰ ਵਾਲੇ ਪਾਸਿਓਂ ਜੇ ਦੇਖੀਏ ਤਾਂ ਇੰਡਸਟਰੀ ਵਾਲੇ ਪਾਸਿਓਂ ਤਾਂ ਸੰਗਰੂਰ ਜਿਹੜਾ ਬਹੁਤ ਪਛੜਿਆ ਹੋਇਆ ਦੂਸਰੇ ਕਹਿ ਲਓ ਵੀ ਜ਼ਿਲ੍ਹਿਆਂ ਦੇ ਮੁਤਾਬਕ, ਤਾਂ ਅਸੀਂ ਉਹਦੇ ਤੇ ਵੀ ਜਿਹੜਾ ਜ਼ੋਰ ਲਗਾਊਗਾ ਮੈਂ। ਤੇ ਬਾਕੀ ਸਾਰੇ ਲੋਕ ਜਿਹੜੇ ਜਾਣਦੇ ਆ ਕਿ ਮੈਂ ਇਕੱਲੀਆਂ ਚੋਣਾਂ ਦੇ ਵਿੱਚ ਮਿਹਨਤ ਨਹੀਂ ਕਰਦਾ, ਮੈਂ ਜਿੱਤਣ ਤੋਂ ਬਾਅਦ ਵੀ ਮਿਹਨਤ ਕਰੂੰਗਾ ਤੇ ਜੋ ਲੋਕਾਂ ਦੀਆਂ ਉਮੀਦਾਂ ਨੇ ਮੈਂ ਉਹਨਾਂ ਤੇ ਖਰਾ ਉਤਰਨ ਦੀ।